ਬੱਚਿਓ, ਅੱਜ ਅਸੀਂ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਲਿਖੀ ਕਹਾਣੀ ਪਹੁਤਾ ਪਾਂਧੀ ਬਾਰੇ ਪੜ੍ਹਾਂਗੇ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਅੰਮ੍ਰਿਤਸਰ ਤੋਂ ਲੁਧਿਆਣਾ ਜਾਣ ਵਾਲੀ ਗੱਡੀ ਨਾਲ। ਗੱਡੀ ਦੇ ਤੀਜੇ ਦਰਜੇ ਦੇ ਡੱਬੇ ਖਚਾ-ਖਚ ਭਰੇ ਹੋਏ ਸਨ। ਇਸ ਵੇਲੇ ਇੱਕ ਭਾਰੇ ਜਿਹੇ ਸੱਜਣ ਅੱਗੇ ਆ ਕੇ ਖਲੋਤਾ ਤੇ ਮਿੰਨਤਾਂ ਕਰਨ ਲੱਗਾ ਕਿ ਮੈਨੂੰ ਅੰਦਰ ਆ ਜਾਣ ਦਿਓ। ਪਰ ਅੰਦਰ ਬੈਠੇ ਲੋਕਾਂ ਨੇ ਝਿੜਕ ਦਿੱਤਾ, ਕੋਈ ਥਾਂ ਨਹੀਂ। ਉਹ ਬੰਦਾ ਹੌਲੀ-ਹੌਲੀ ਪਿੱਛੇ ਹੋਣ ਲੱਗਾ ਤਾਂ ਅੰਦਰੋਂ ਕਿਸੇ ਨੇ ਆਵਾਜ਼ ਮਾਰੀ, ਥਾਂ ਕਿਉਂ ਨਹੀਂ, ਤੁਸੀਂ ਆਓ ਜੀ। ਇਹ ਆਵਾਜ਼ ਸੀ ਮੇਜਰ ਸਾਹਿਬ ਦੀ, ਜੋ ਫੌਜੀ ਵਰਦੀ ਵਿੱਚ ਸਨ ਤੇ ਬੜੀ ਇੱਜ਼ਤ ਨਾਲ ਸਾਰੇ ਉਹਨਾਂ ਨੂੰ ਮੇਜਰ ਸਾਹਿਬ ਆਖਦੇ ਸਨ। ਉਹਨਾਂ ਦੀ ਆਗਿਆ ਨਾਲ ਉਹ ਬੰਦਾ ਅੰਦਰ ਆ ਗਿਆ। ਮੇਜਰ ਸਾਹਿਬ ਨੇ ਉਸ ਨੂੰ ਹੌਲੀ-ਹੌਲੀ ਬੈਂਚਾਂ ਦੇ ਵਿਚਕਾਰ ਖੜ੍ਹਾ ਕਰ ਦਿੱਤਾ। ਹੱਸ ਕੇ ਕਿਹਾ, ਹੱਥ ਛੱਤ ਨੂੰ ਪਾ ਲਓ ਜੀ, ਇਹ ਸਰਦਾਰ ਜੀ ਹੁਣ ਕੋਈ ਤਮਾਸ਼ਾ ਵਿਖਾਉਣ ਲੱਗੇ ਨੇ, ਸਾਰੇ ਜ਼ਰਾ ਸੰਭਲ ਜਾਓ। ਸਾਰੀਆਂ ਸਵਾਰੀਆਂ ਹੱਸਣ ਲੱਗੀਆਂ। ਮਾਹੌਲ ਹਲਕਾ ਹੋ ਗਿਆ। ਜਦੋਂ ਅਗਲੇ ਸਟੇਸ਼ਨ 'ਤੇ ਇੱਕ ਸੀਟ ਖਾਲੀ ਹੋਈ, ਮੇਜਰ ਸਾਹਿਬ ਨੇ ਉਹ ਭਾਰੇ ਬੰਦੇ ਨੂੰ ਉੱਥੇ ਬਿਠਾ ਦਿੱਤਾ। ਉਹ ਬੰਦਾ ਦੂਰੋਂ ਹੀ ਮੇਜਰ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਹੈ। ਅਗਲੇ ਸਟੇਸ਼ਨ 'ਤੇ ਇੱਕ ਬੰਦਾ ਉਤਰਿਆ, ਪਰ ਚੜ੍ਹਨ ਵਾਲੇ ਦੋ ਆ ਗਏ। ਸਿਪਾਹੀਆਂ ਨੇ ਕਿਹਾ, ਥਾਂ ਨਹੀਂ ਹੈ। ਪਰ ਮੇਜਰ ਸਾਹਿਬ ਨੇ ਫਿਰ ਕਿਹਾ, ਆ ਜਾਣ ਦਿਓ। ਜਦੋਂ ਉਹਨਾਂ ਨੂੰ ਸਮਾਨ ਰੱਖਣ ਦੀ ਥਾਂ ਨਹੀਂ ਮਿਲੀ, ਮੇਜਰ ਸਾਹਿਬ ਆਪ ਉੱਠ ਕੇ ਟੱਟੀ ਦਾ ਬੂਹਾ ਖੋਲ੍ਹਦੇ ਹਨ। ਉੱਥੋਂ ਬਹੁਤ ਮਹਿਕ ਆਉਂਦੀ ਹੈ। ਸਾਰਿਆਂ ਨੇ ਨੱਕ ਕੱਜ ਲਏ, ਪਰ ਮੇਜਰ ਸਾਹਿਬ ਹੱਸ ਕੇ ਕਹਿੰਦੇ, ਮੈਂ ਇੱਕ ਮਿੰਟ ਵਿੱਚ ਸਾਫ਼ ਕਰ ਦਿੰਦਾ ਹਾਂ। ਸਿਪਾਹੀਆਂ ਨੂੰ ਸ਼ਰਮ ਆ ਜਾਂਦੀ ਹੈ। ਮੇਜਰ ਸਾਹਿਬ ਹੱਸਦੇ ਹੋਏ ਕਹਿੰਦੇ ਹਨ, ਭਾਈ, ਮੈਂ ਤੁਹਾਡੇ ਤੋਂ ਪਹਿਲਾਂ ਧਰਮਰਾਜ ਕੋਲ ਜਾਣਾ ਏ, ਉੱਥੇ ਦੱਸਾਂਗਾ ਕਿ ਬੰਤਾ ਸਿੰਘ ਨੇ ਕਿਹੋ ਜਿਹੀ ਸਫਾਈ ਕੀਤੀ ਸੀ। ਉਹ ਨਿਮਰਤਾ ਅਤੇ ਮਦਦਗਾਰ ਰਵੱਈਆ ਦਿਖਾ ਕੇ ਸਾਰੀਆਂ ਸਵਾਰੀਆਂ ਦੇ ਦਿਲ ਜਿੱਤ ਲੈਂਦੇ ਹਨ। ਸਾਰੇ ਹੱਸਦੇ ਹਨ। ਡੱਬੇ ਦਾ ਮਾਹੌਲ ਖੁਸ਼ਗਵਾਰ ਹੋ ਜਾਂਦਾ ਹੈ। ਅਗਲੇ ਸਟੇਸ਼ਨ 'ਤੇ ਸ਼ਿਕੰਜਵੀ ਵਾਲਾ ਆਉਂਦਾ ਹੈ। ਠੰਡੇ ਮਿੱਠੇ ਗਲਾਸ, ਆਨੇ ਆਨੇ ਗਲਾਸ। ਗਰਮੀ ਨਾਲ ਕਈਆਂ ਦੇ ਮੂੰਹ ਸੁੱਕੇ ਸਨ।
ਵੇਖ ਭਾਈ ਬੰਤਾ ਸਿਆਂ, ਠੰਡੇ ਮਿੱਠੇ ਹੈਣ ਵੀ। ਦੋਹਾਂ ਸਿਪਾਹੀਆਂ ਨੂੰ ਗਲਾਸ ਦਵਾ ਦਿੱਤੇ। ਭੀੜ ਬਹੁਤ ਸੀ, ਪੀਣਾ ਕਈ ਚਾਹੁੰਦੇ ਸਨ, ਪਰ ਬਾਰੀ ਤੱਕ ਪਹੁੰਚਣਾ ਮੁਸ਼ਕਲ ਸੀ ਤੇ ਉਹ ਖੁਦ ਹੀ ਕਈਆਂ ਨੂੰ ਗਲਾਸ ਪਹੁੰਚਾਉਂਦੇ ਹਨ। ਆਖਰ ਵਿੱਚ ਸਵਾ ਰੁਪਈਆ ਉਸ ਨੂੰ ਦੇ ਦਿੰਦੇ ਹਨ ਤੇ ਹੱਸ ਕੇ ਕਹਿੰਦੇ ਹਨ, ਮੈਂ ਇਹਨਾਂ ਕੋਲੋਂ ਆਪੇ ਲੈ ਲਵਾਂਗਾ। ਪਰ ਜਦੋਂ ਸਾਰੇ ਪੈਸੇ ਦੇਣ ਲੱਗਦੇ ਹਨ ਤਾਂ ਉਹ ਕਹਿੰਦੇ ਹਨ, ਨਾ ਜੀ, ਮੈਂ ਨਹੀਂ ਲੈਣਾ, ਜੇ ਦੇਣਾ ਹੀ ਏ ਤਾਂ ਨੋਟ ਨਾ ਪਾਓ, ਮੇਰਾ ਕੁਝ ਬਣ ਜਾਏ। ਉਹਨਾਂ ਦੀਆਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨਾਲ ਡੱਬੇ ਦੇ ਸਾਰੇ ਯਾਤਰੀ ਉਹਨਾਂ ਦੇ ਮੁਰੀਦ ਹੋ ਜਾਂਦੇ ਹਨ। ਜਦੋਂ ਕਿਸੇ ਨੇ ਬੀੜੀ ਪੀਣੀ ਚਾਹੀ ਤਾਂ ਨਾਲ ਵਾਲੇ ਨੇ ਕਿਹਾ, ਨਾ ਨਾ, ਸਰਦਾਰ ਸਾਹਿਬ ਦੇ ਹੁੰਦਿਆਂ ਨਹੀਂ ਪੀਣੀ। ਮੇਜਰ ਸਾਹਿਬ ਹੱਸਦੇ ਹੋਏ ਬੋਲੇ, ਪੀਣੀ ਕਿਉਂ ਨਹੀਂ, ਬੇਸ਼ੱਕ ਪੀਓ, ਪਰ ਕੋਈ ਵਧੀਆ ਜਿਹੀ ਸਿਗਰਟ ਪੀਣਾ। ਅਤੇ ਮਜ਼ਾਕ ਵਿੱਚ ਉਹ ਖੁਦ ਹੀ ਉਸ ਨੂੰ ਸੂਟਾ ਲਵਾ ਦਿੰਦੇ ਹਨ। ਇਸ ਤਰ੍ਹਾਂ ਉਹ ਹਮੇਸ਼ਾ ਹਾਸੇ ਤੇ ਪਿਆਰ ਨਾਲ ਲੋਕਾਂ ਨੂੰ ਆਪਣੇ ਨੇੜੇ ਲਿਆਉਂਦੇ ਰਹਿੰਦੇ ਹਨ। ਅਗਲੇ ਸਟੇਸ਼ਨ 'ਤੇ ਇੱਕ ਹੌਲਦਾਰ ਆਉਂਦਾ ਹੈ ਤੇ ਪੁੱਛਦਾ ਹੈ, ਸਾਹਿਬ, ਤੁਸੀਂ ਆਪਣਾ ਡੱਬਾ ਛੱਡ ਕੇ ਇੱਥੇ ਕਿਉਂ ਆ ਗਏ? ਮੇਜਰ ਸਾਹਿਬ ਕਹਿੰਦੇ ਹਨ, ਮੈਂ ਕੀ ਲੈਣਾ ਸੀ ਬੇਮਰਿਆਂ ਦੇ ਡੱਬੇ ਵਿੱਚੋਂ? ਕੋਈ ਅਖਬਾਰ ਪੜ੍ਹਦਾ ਸੀ, ਕੋਈ ਕਿਤਾਬ ਮੂੰਹ ਅੱਗੇ ਧਰੀ ਬੈਠਾ ਸੀ ਤੇ ਕੋਈ ਸਿਗਰਟ ਦੇ ਧੂੰਏਂ ਵੱਲ ਹੀ ਵੇਖੀ ਜਾ ਰਿਹਾ ਸੀ। ਮੈਂ ਤਾਂ ਇੱਥੇ ਆ ਗਿਆ, ਇੱਥੇ ਸਭ ਦੇ ਪਿਓ ਜਿਉਂਦੇ ਜਾਪਦੇ ਨੇ। ਹੌਲਦਾਰ ਨੇ ਕਿਹਾ, ਫਿਰ ਮੈਂ ਤੁਹਾਡੀ ਸੀਟ 'ਤੇ ਜਾ ਬੈਠਾਂ? ਮੇਜਰ ਸਾਹਿਬ ਹੱਸ ਕੇ ਕਹਿੰਦੇ ਹਨ, ਨਾ ਭਾਈ, ਉੱਥੇ ਤਾਂ ਮੇਰਾ ਜਾਨਸ਼ੀਨ ਬੈਠਾ ਏ। ਗੱਡੀ ਦੇ ਜੰਗਲੇ ਨਾਲ ਇੱਕ ਬੰਦਾ ਲਟਕ ਗਿਆ ਸੀ। ਡਿੱਗ ਨਾ ਪਏ, ਇਸ ਡਰ ਨਾਲ ਮੈਂ ਉਹਨੂੰ ਅੰਦਰ ਵਾੜ ਲਿਆ। ਅਗਲੇ ਸਟੇਸ਼ਨ 'ਤੇ ਮੈਂ ਆਪਣੀ ਟਿਕਟ ਉਸ ਨਾਲ ਵਟਾ ਲਈ ਤੇ ਆਪ ਇੱਥੇ ਆ ਗਿਆ। ਸਾਰੇ ਹੈਰਾਨ ਰਹਿ ਗਏ ਕਿ ਮਹਾਨ ਦਿਲ ਵਾਲਾ ਬੰਦਾ ਸੀ। ਪਰ ਮੇਜਰ ਸਾਹਿਬ ਨੇ ਕਿਸੇ ਨੂੰ ਵੀ ਆਪਣੀ ਤਾਰੀਫ਼ ਨਹੀਂ ਕਰਨ ਦਿੱਤੀ। ਅਗਲੇ ਸਟੇਸ਼ਨ 'ਤੇ ਉਹਨਾਂ ਗੱਡੀ ਤੋਂ ਉਤਰ ਜਾਣਾ ਸੀ। ਉਹਨਾਂ ਕੋਲੋਂ ਨਾਲਦਿਆਂ ਨੇ ਨਾਂ ਪਤਾ ਪੁੱਛਿਆ। ਸਾਰਿਆਂ ਨੂੰ ਹੱਥ ਜੋੜ ਕੇ ਕਹਿੰਦੇ, ਜੇ ਮੁੜ ਕਦੇ ਇਹੋ ਜਿਹਾ ਮੌਕਾ ਮਿਲਿਆ ਤਾਂ ਪਤਾ ਵੀ ਲਿਖਵਾ ਦਿਆਂਗਾ। ਉਹ ਡੱਬੇ 'ਚੋਂ ਉਤਰ ਗਏ, ਪਰ ਇਸ ਤਰ੍ਹਾਂ ਲੱਗਾ ਜਿਵੇਂ ਡੱਬੇ ਵਿੱਚੋਂ ਰੂਹ ਹੀ ਨਿਕਲ ਗਈ ਹੋਵੇ। ਡੱਬਾ ਖਾਲੀ-ਖਾਲੀ ਜਾਪਣ ਲੱਗਾ। ਬੱਚਿਓ, ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਵੱਡਾ ਉਹ ਨਹੀਂ ਜੋ ਦਰਜੇ ਵਿੱਚ ਉੱਚਾ ਹੈ, ਵੱਡਾ ਉਹ ਹੈ ਜੋ ਦਿਲ ਦਾ ਸਾਫ਼ ਤੇ ਦੂਜਿਆਂ ਦੀ ਮਦਦ ਕਰਨ ਵਾਲਾ ਹੈ। ਮੇਜਰ ਸਾਹਿਬ ਵਰਗੇ ਲੋਕ ਹੀ ਸੱਚੇ ਇਨਸਾਨ ਹੁੰਦੇ ਹਨ, ਜੋ ਹਰ ਥਾਂ ਖੁਸ਼ੀ, ਹਾਸਾ ਤੇ ਪਿਆਰ ਵੰਡਦੇ ਹਨ। ਸੋ ਬੱਚਿਓ, ਇਸ ਕਹਾਣੀ ਤੋਂ ਸਾਨੂੰ ਮੇਜਰ ਸਾਹਿਬ ਵਾਂਗ ਨੇਕ ਦਿਲ, ਮਿਲਾਪੜੇ, ਹਸਮੁਖ ਅਤੇ ਮਦਦਗਾਰ ਇਨਸਾਨ ਬਣਨ ਦੀ ਸਿੱਖਿਆ ਮਿਲਦੀ ਹੈ।
ਗੱਡੀ ਵਿੱਚ ਸਫ਼ਰ ਤਾਂ ਅਸੀਂ ਕਦੀ-ਕਦੀ ਕਰਦੇ ਹਾਂ ਅਤੇ ਕੁਝ ਲੋਕ ਤਾਂ ਸਾਰੀ ਉਮਰ ਗੱਡੀ ਵਿੱਚ ਸਫ਼ਰ ਕਰਦੇ ਵੀ ਨਹੀਂ। ਸਾਡਾ ਸਮਾਜ ਹੀ ਗੱਡੀ ਦੇ ਸਮਾਨ ਹੈ। ਅਸੀਂ ਸਾਰੇ ਇਸ ਸਮਾਜ ਰੂਪੀ ਡੱਬੇ ਵਿੱਚ ਮੁਸਾਫਰ ਹਾਂ। ਸਾਨੂੰ ਸਾਰਿਆਂ ਨੂੰ ਇਹ ਜ਼ਿੰਦਗੀ ਦਾ ਸਫ਼ਰ ਮੇਜਰ ਸਾਹਿਬ ਵਾਂਗ ਸਾਰਿਆਂ ਦੇ ਮਦਦਗਾਰ ਅਤੇ ਮਿਲਾਪੜੇ ਬਣ ਕੇ ਬਤੀਤ ਕਰਨਾ ਚਾਹੀਦਾ ਹੈ। ਧੰਨਵਾਦ।